ਪ੍ਰਵੀਨ ਕੌਰ ਹੈ, ਮੈਂ ਪਿੰਡ ਸੇਠਾਂ ਵਾਲੇ ਦੀ ਰਹਿਣ ਵਾਲੀ ਹਾਂ। ਜਦੋਂ ਨਰੇਗਾ ਕਾਨੂੰਨ ਬਣਿਆ ਸੀਗਾ, ਸਾਡਾ ਪਿੰਡ ਉਦੋਂ ਕਮੇਟੀ ਵਿੱਚ ਨਹੀਂ ਸੀਗਾ। ਮਮਦੋਟ ਵਿੱਚੋਂ ਕੁਝ ਸਿਆਸੀ ਬੰਦਿਆਂ ਨੇ ਸਾਡਾ ਪਿੰਡ ਕਮੇਟੀ ਵਿੱਚ ਲੈ ਲਿਆ। ਸਾਡੇ ਪਿੰਡ ਵਿੱਚ ਪਹਿਲਾਂ ਕੁਝ ਬੰਦਿਆਂ ਦੇ ਨਰੇਗਾ ਕਾਰਡ ਬਣੇ ਹੋਏ ਸੀਗੇ, ਪਰ ਜਦੋਂ ਹੁਣ ਅਸੀਂ ਨਰੇਗਾ ਲਈ ਕੰਮ ਦੀ ਮੰਗ ਕਰਦੇ ਹਾਂ ਤੇ ਸਾਨੂੰ ਕਹਿੰਦੇ ਆ ਕਿ ਤੁਹਾਡਾ ਪਿੰਡ ਨਰੇਗਾ ਲਈ ਗੱਲ ਕਰਦੇ ਹਾਂ, ਸਾਡੇ ਕਿ ਜੋਬ ਕਾਰਡ ਬਣਾਏ ਜਾਣ, ਤੇ ਸਾਨੂੰ ਕਹਿੰਦੇ ਆ ਕਿ ਤੁਹਾਡਾ ਪਿੰਡ ਕਮੇਟੀ ਵਿੱਚ ਆ ਗਿਆ ਹੋਇਆ ਹੈ।
ਸਾਡੇ ਪਿੰਡ 'ਚ
ਸਾਡੇ ਪਿੰਡ ਦੇ ਲੋਕਾਂ ਨੂੰ ਨਾ ਤਾਂ ਇਸ ਬਾਰੇ ਦੱਸਿਆ ਗਿਆ ਸੀਗਾ ਕਿ ਤੁਹਾਡਾ ਪਿੰਡ ਕਮੇਟੀ 'ਚ ਲੈ ਲਿਆ ਗਿਆ ਹੈ ਤੇ ਨਾ ਹੀ ਪਤਾ ਸੀਗਾ ਸਾਨੂੰ ਆਮ ਜਲਾਸ ਆਇਆ ਹੈ ਕਿ ਨਹੀਂ। ਅਸੀਂ ਕਾਨੂੰਨ ਤੋਂ ਇਹ ਮੰਗ ਕਰਦੇ ਹਾਂ, ਜਾਂ ਤਾਂ ਸਾਡਾ ਨਰੇਗਾ ਦਾ ਕੰਮ ਚਲਾਇਆ ਜਾਏ, ਨਹੀਂ ਤਾਂ ਕਮੇਟੀ ਭੰਗ ਕਰ ਦਿੱਤੀ ਜਾਏ।
ਹਾਂ ਸ਼ੁਰੂ।
ਮੈਂ ਮੁਖਤਿਆਰ ਸਿੰਘ, ਪਿੰਡ ਸੇਠਾਂ ਵਾਲੇ ਦਾ ਰਹਿਣ ਵਾਲਾ। ਤੋਂ ਨਰੇਗਾ ਦਾ ਕਾਨੂੰਨ ਬਣਿਆ ਹੈ, ਉਦੋਂ ਸਾਡਾ ਇੱਥੇ ਪਿੰਡ ਹੁੰਦਾ ਸੀਗਾ। ਹੁਣ ਕਹਿੰਦੇ ਆ ਕਿ ਪਿੰਡ ਕਮੇਟੀ ਵਿੱਚ ਹੈ। ਜਾਂ ਤਾਂ ਸਾਨੂੰ ਕੰਮ ਦਿੱਤਾ ਜਾਏ ਤੇ ਜਾਂ ਫਿਰ ਇਹ ਕਮੇਟੀ ਭੰਗ ਕੀਤੀ ਜਾਏ।
ਬੀਤਾ ਸਿੰਘ ਜੀ, ਪਿੰਡ ਸੇਠਾਂ ਵਾਲੇ ਦਾ ਰਹਿਣ ਵਾਲਾ। ਨਰੇਗਾ ਕਾਨੂੰਨ ਜਦੋਂ ਦਾ ਬਣਿਆ, ਉਦੋਂ ਤੋਂ ਕਹਿੰਦੇ ਨੇ ਵੀ ਸਾਡਾ ਪਿੰਡ ਕਮੇਟੀ 'ਚ ਆ ਗਿਆ। ਕੁਝ ਜੀ ਸਾਡੇ ਨਰੇਗਾ ਦੇ ਕਾਰਡ ਵੀ ਬਣੇ ਸੀ ਪਿੰਡ ਵਾਲਿਆਂ ਦੇ, ਮੇਰਾ ਆਪਦਾ ਵੀ ਬਣਿਆ ਸੀ ਨਰੇਗਾ ਦਾ ਕਾਰਡ। ਸਰਕਾਰ ਤੋਂ ਮੰਗ ਕਰਨਾ ਜਾਂ ਸਾਨੂੰ ਕੰਮ ਦਿੱਤਾ ਜਾਵੇ ਜਾਂ ਕਮੇਟੀ ਭੰਗ ਕੀਤੀ ਜਾਵੇ।
ਸਤਿ ਸ਼੍ਰੀ ਅਕਾਲ, ਸੁਨੀਤਾ ਰਾਣੀ, ਪਿੰਡ ਸੇਠਾਂ ਵਾਲਾ। ਜਦੋਂ ਦਾ ਨਰੇਗਾ ਕਾਨੂੰਨ ਬਣਿਆ ਸੀ, ਉਦੋਂ ਇਹ ਸਾਡਾ ਪਿੰਡ ਕਮੇਟੀ ਵਿੱਚ ਨਹੀਂ ਸੀ, ਪਰ ਬਾਅਦ ਵਿੱਚ ਕੁਝ ਸਿਆਸੀ ਬੰਦਿਆਂ ਨੇ ਸਾਡੇ ਪਿੰਡ ਨੂੰ ਜਬਰਨ ਕਮੇਟੀ ਵਿੱਚ ਲੈ ਲਿਆ ਗਿਆ। ਹੁਣ ਅਸੀਂ ਜਦੋਂ ਵੀ ਨਰੇਗਾ ਦਾ ਜਾਂ ਕੋਈ ਵੀ ਕੰਮ ਮੰਗ ਕਰਦੇ ਹਾਂ ਤਾਂ ਸਾਨੂੰ ਕਹਿ ਦਿੱਤਾ ਜਾਂਦਾ ਹੈ ਕਿ ਸਾਡਾ ਪਿੰਡ ਕਮੇਟੀ ਵਿੱਚ ਹੈ, ਜਦ ਕਿ ਅਸੀਂ ਸਰਕਾਰ ਤੋਂ ਇਸ ਦੀ ਕਮੇਟੀ ਨੂੰ ਜਾਂ ਤਾਂ ਭੰਗ ਕਰਨ ਦੀ ਮੰਗ ਕਰਦੇ ਹਾਂ ਜਾਂ ਸਾਨੂੰ ਨਰੇਗਾ ਦਾ ਕੰਮ ਦਿੱਤਾ ਜਾਵੇ।
ਸਿਰਾ ਲਾਤਾ।
ਬੋਲ।
ਮੈਂ ਸੁਮਿਤਰਾ ਰਾਣੀ ਆ, ਮੈਂ ਸੇਠਾਂ ਵਾਲੇ ਰਹਿਣ ਵਾਲੀ ਆ। ਜਦੋਂ ਦਾ ਨਰੇਗਾ ਪਿੰਡ ਕਾਨੂੰਨ ਬਣਿਆ ਹੈ, ਉਦੋਂ ਦਾ ਇੱਥੇ ਸਾਡਾ ਪਿੰਡ ਹੁੰਦਾ ਸੀ। ਸਾਨੂੰ ਕਿਹਾ ਜਾਂਦਾ ਹੈ ਕਿ ਤੁਹਾਡਾ ਪਿੰਡ ਨਹੀਂ ਹੈਗਾ ਤੇ ਤੁਹਾਡਾ ਕਮੇਟੀ ਪਿੰਡ ਹੈ। ਜਾਂ ਤਾਂ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਜਾਂ ਤਾਂ ਸਾਨੂੰ ਕੰਮ ਦਿੱਤਾ ਜਾਵੇ ਤੇ ਜਾਂ ਕਮੇਟੀ ਭੰਗ ਕੀਤੀ ਜਾਵੇ।
ਵਾਹਿਗੁਰੂ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਕਾਲੇ ਟਿੱਬੇ ਦੀ ਰਹਿਣ ਵਾਲੀ ਹਾਂ, ਜ਼ਿਲ੍ਹਾ ਪ੍ਰਧਾਨ ਮਮਦੋਟ ਬਲਾਕ। ਅਸੀਂ ਅੱਜ ਬੱਗੇ ਪ੍ਰਧਾਨ ਨਾਲ ਸੇਠਾਂ ਵਾਲੇ ਪਿੰਡ ਪਹੁੰਚੇ ਹਾਂ ਨਗਰ ਪਾਲਿਕਾ ਦੇ ਵਿੱਚ। ਸਾਡੀ ਇਹੀ ਮੰਗ ਆ ਸਰਕਾਰ ਦੇ ਕੋਲੋਂ ਵੀ ਜਾਂ ਇਹਨਾਂ ਨੂੰ ਲੋਕ ਗਰੀਬਾਂ ਨੂੰ, ਲੋਕਾਂ ਨੂੰ ਕੰਮ ਦਿੱਤਾ ਜਾਵੇ। ਵਾਂਝੇ ਬੈਠੇ ਆ, ਕਮੇਟੀ 'ਚ ਲਿਆ ਗਾ। ਪੰਜ ਕਿਲੋ ਕਿਲੋਮੀਟਰ ਤੋਂ ਦੂਰੀ ਤੇ ਬੈਠੇ ਹੋਏ ਆ। ਇਹਨਾਂ ਨੂੰ ਕੰਮ ਦੀ ਲੋੜ ਆ, ਵਾਂਝੇ ਬੈਠੇ ਆ, ਬਾਰਡਰ ਤੇ ਬਿਲਕੁਲ ਬੈਠੇ ਆ। ਜਦੋਂ ਪਾਣੀ ਆਉਂਦਾ, ਡੋਬਾ ਵੀ ਆ ਜਾਂਦਾ, ਇਹਨਾਂ ਨੂੰ ਕੁਛ ਨਹੀਂ ਮਿਲਦਾ ਵਿਚਾਰਿਆਂ ਨੂੰ। ਇਹ ਨਰੇਗਾ ਦੀ ਮੰਗ ਕਰਦੇ ਆ। ਇਹਨਾਂ ਨੂੰ ਸਰਕਾਰ ਨੂੰ ਕੰਮ ਦੀ ਲੋੜ ਆ, ਕੰਮ ਦਿੱਤਾ ਜਾਵੇ ਜਾਂ ਨਹੀਂ ਦੇਣਾ ਕੰਮ, ਨਗਰ ਪਾਲਿਕਾ ਭੰਗ ਕੀਤੀ ਜਾਵੇ। ਇੰਨਾ ਕਹਿੰਦੇ ਹੋਇਆ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਰਾਜਵਿੰਦਰ ਕੌਰ ਹੈ। ਮੈਂ ਪਿੰਡ ਸਾਣਕ ਦੀ ਰਹਿਣ ਵਾਲੀ ਹਾਂ, ਜੋ ਕਿ ਅੱਜ ਅਸੀਂ ਪਿੰਡ ਸੇਠਾਂ ਵਾਲੇ ਵਿੱਚ ਪਹੁੰਚੇ ਹਾਂ, ਮੀਟਿੰਗ ਕੀਤੀ ਹੋਈ ਹੈ, ਜੋ ਕਿ ਇੱਥੇ ਵੀ ਕਾਫੀ ਸਾਰੇ ਲੋਕ ਹਨ। ਪਿੰਡ ਹੈ ਜੋ ਕਿ ਕੰਮ ਦੀ ਤਲਾਸ਼ ਵਿੱਚ ਹੈ, ਜੋ ਕਿ ਨਰੇਗਾ ਦਾ ਕੰਮ ਮੰਗ ਰਹੇ ਨੇ, ਜੋ ਕਿ ਇਸ ਪਿੰਡ ਛੇ ਪਿੰਡ ਛੇ ਕਿਲੋਮੀਟਰ ਦੀ ਦੂਰੀ 'ਤੇ ਹੈ। ਜੋ ਇਹ ਲੋਕ ਇਹ ਮੰਗ ਕਰ ਰਹੇ ਨੇ ਕਿ ਸਾਨੂੰ ਮਨਰੇਗਾ ਦਾ ਕੰਮ ਦਿੱਤਾ ਜਾਵੇ, ਪਰ ਜਾਂ ਸਾਡੀ ਕਮੇਟੀ ਭੰਗ ਕੀਤੀ ਜਾਵੇ। ਜੈ ਭੀਮ, ਜੈ ਭਾਰਤ।
ਮੇਰੇ ਨਾਮ ਰਵਿੰਦਰ ਕੌਰ ਹੈ, ਮੈਂ ਮਮਦੋਟ ਦੇ ਰਹਿਣ ਵਾਲੀ ਹਾਂ, ਜ਼ਿਲ੍ਹਾ ਬਲਾਕ ਮਮਦੋਟ। ਅਤੇ ਅਸੀਂ ਅੱਜ ਸੇਠਾਂ ਵਾਲੇ ਪਹੁੰਚੇ ਹਾਂ, ਸੇਠਾਂ ਵਾਲੇ ਮੀਟਿੰਗ ਕੀਤੀ ਹੈ। ਨਾਲ ਸਾਡੇ ਵੀਰ ਜੀ ਬੱਗਾ ਸਿੰਘ ਵੀ ਨੇ ਅਤੇ ਸਾਡੀ ਮੀਟਿੰਗ ਬਹੁਤ ਟਾਈਮ ਲੈ ਗਈ। ਕਾਫੀ ਲੰਮੇ ਸਮੇਂ ਤੋਂ ਅਸੀਂ ਮੀਟਿੰਗ ਮਨਰੇਗਾ ਦੇ ਕੰਮ ਦੀ ਮੰਗ ਕਰਦੇ ਹਾਂ। ਸਾਡਾ ਕੰਮ ਇਹਨਾਂ ਵਿਚਾਰਿਆਂ ਨੂੰ ਦਿੱਤਾ ਜਾਵੇ। ਸਾਰੇ ਪਿੰਡ ਵਿੱਚ ਰਹਿਣ ਵਾਲੇ ਨੇ, ਇਹਨਾਂ ਨੂੰ ਪਿੰਡਾਂ ਵਾਲਿਆਂ ਨੂੰ ਤਾਂ ਨਰੇਗਾ ਦਾ ਕੰਮ ਚਾਹੀਦਾ ਹੈ ਨਾ। ਜੇ ਸ਼ਹਿਰਾਂ 'ਚ ਨਹੀਂ ਤਾਂ ਪਿੰਡਾਂ 'ਚ ਤਾਂ ਚਾਹੀਦਾ ਨਰੇਗਾ ਦਾ ਕੰਮ। ਪਿੰਡਾਂ ਵਾਲੇ ਤਾਂ ਨਾ ਕੰਮਾਂ ਤੋਂ ਵਿਚਾਰੇ ਵਾਂਝੇ ਰਹਿਣ। ਸ਼ਹਿਰਾਂ 'ਚ ਤਾਂ ਕਹਿ ਦਿੰਦੇ ਕੰਮ ਨਹੀਂ ਦਿੱਤਾ ਜਾਣਾ ਚਾਹੀਦਾ, ਅਤੇ ਸ਼ਹਿਰਾਂ 'ਚ ਵੀ ਕੰਮ ਬਣਦਾ ਹੈ ਅਤੇ ਪਿੰਡਾਂ 'ਚ ਵੀ ਕੰਮ ਬਣਦਾ ਹੈ। ਕੰਮ ਦਿਓ। ਅਸੀਂ ਇਹੋ ਹੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡਾ ਨਰੇਗਾ ਦਾ ਕੰਮ ਚਲਾਇਆ ਜਾਵੇ, ਨਹੀਂ ਤਾਂ ਅਸੀਂ ਧਰਨੇ ਲਾਵਾਂਗੇ, ਠੋਕ ਕੇ ਧਰਨੇ ਲਾਵਾਂਗੇ, ਜਿੰਨੇ ਵੀ ਸਾਥੋਂ ਹੋ ਸਕਿਆ ਸਾਨੂੰ। ਜੈ ਭੀਮ, ਜੈ ਭਾਰਤ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਸਾਥੀਓ, ਸਭ ਤੋਂ ਪਹਿਲਾਂ ਮੈਂ ਦੱਸਾਂਗਾ ਕਿ ਜੈ ਭੀਮ ਆਪਾਂ ਕਿਉਂ ਸ਼ੁਰੂ ਕੀਤਾ ਹੈ, ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਪੱਚੀ ਸਾਲ ਸਾਡੇ ਲਈ ਸੰਘਰਸ਼ ਕੀਤਾ ਸੀ। ਸੰਘਰਸ਼ ਕਰਦਿਆਂ ਸਮੇਂ ਉਸ ਤੋਂ ਬਾਅਦ ਉਹ ਕਾਨੂੰਨ ਮੰਤਰੀ ਬਣੇ ਸੀਗੇ। ਉਹਨਾਂ ਨੇ ਸਾਨੂੰ ਅਧਿਕਾਰ ਲੈ ਕੇ ਦਿੱਤੇ ਆ ਤੇ ਸਾਡਾ ਜੈ ਭੀਮ ਜੈ ਭਾਰਤ ਦਾ ਪਹਿਲੋਂ ਸ਼ੁਰੂਆਤ ਤੋਂ ਨਾਰਾ ਹੁੰਦਾ ਹੈ। ਸਾਥੀਓ, ਉੱਨੀ ਸੌ ਬਵੰਜਾ ਦਾ ਕਾਨੂੰਨ ਬਣਿਆ ਸੀ, ਜਿਹਦੇ ਵਿੱਚ ਲਿਖਿਆ ਸੀ ਰੋਜ਼ਗਾਰ ਗਰੰਟੀ ਜੈ ਯੋਜਨਾ ਐਕਟ ਦੋ ਹਜ਼ਾਰ ਪੰਜ ਦਾ ਕਾਨੂੰਨ ਬਣ ਗਿਆ ਸੀ।
ਦੋ ਹਜ਼ਾਰ ਪੰਜ ਦੇ ਕਾਨੂੰਨ ਨੂੰ ਸੋਧ ਕਰਕੇ, ਦੋ ਹਜ਼ਾਰ ਉੱਨੀ ਸੌ ਬਵੰਜਾ ਦੇ ਕਾਨੂੰਨ ਨੂੰ ਸੋਧ ਕਰਕੇ ਦੋ ਹਜ਼ਾਰ ਪੰਜ 'ਚ ਰੋਜ਼ਗਾਰ ਗਰੰਟੀ ਕਾਨੂੰਨ ਐਕਟ ਕਾਨੂੰਨ ਬਣ ਗਿਆ ਸੀਗਾ, ਜਿਹਦੀ ਅਸੀਂ ਨਰੇਗਾ ਦੀ ਗੱਲ ਕਰਦੇ ਹਾਂ। ਤਾਂ ਸਾਥੀਓ, ਉਹ ਦਿਹਾਤੀ ਏਰੀਏ 'ਚ ਰੋਜ਼ਗਾਰ ਦਿਹਾਤੀ ਬਣਾਇਆ ਸੀ। ਅਸੀਂ ਦਿਹਾਤੀ ਏਰੀਏ 'ਚ ਰਹਿੰਦੇ ਹਾਂ, ਮਮਦੋਟ ਬਲਾਕ ਦੇ ਵਿੱਚ ਰਹਿੰਦੇ ਹਾਂ ਅਤੇ ਪੰਜ ਤੋਂ ਲੈ ਕੇ ਛੇ ਕਿਲੋਮੀਟਰ ਤੇ ਦੂਰੀ ਦੂਰੀ 'ਚੋਂ ਪਿੰਡ ਸੀ ਜਿਹੜੇ, ਉਹ ਮਨਰੇਗਾ ਦਾ ਕੰਮ ਜਿਹੜਾ ਹੈਗਾ ਉਹ ਖੋਇਆ ਗਿਆ ਅਤੇ ਉਹਨਾਂ ਨੂੰ ਜ਼ਬਰਦਸਤੀ ਜਿਹੜਾ ਹੈਗਾ ਇੰਨੀ ਦੂਰੀ ਤੋਂ ਨਗਰ ਪਾਲਿਕਾ ਦੇ ਵਿੱਚ ਲੈ ਲਿਆ ਗਿਆ। ਹੁਣ ਉਸ ਪਿੰਡ ਦੇ ਪਿੰਡਾਂ ਦੇ ਜਿਹੜੇ ਗਰੀਬ ਬ- ਮਜ਼ਦੂਰ ਨੇ, ਉਹ ਕੰਮ ਦੀ ਮੰਗ ਕਰਦੇ ਆ ਤੇ ਸਰਕਾਰ ਕਹਿੰਦੀ ਹੈ ਕਿ ਕਮ- ਸ਼ਹਿਰਾਂ ਦੇ ਵਿੱਚ ਇਹ ਕਾਨੂੰਨ ਨਹੀਂ ਹੈਗਾ ਕਿ ਅਸੀਂ ਨਰੇਗਾ ਦਾ ਕੰਮ ਦਈਏ। ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਸਰਕਾਰ ਨੇ ਜਿਹੜਾ ਕਾਨੂੰਨ ਬਣਾਇਆ ਸੀ ਦੋ ਹਜ਼ਾਰ ਪੰਜ ਦਾ ਬਣਾਇਆ ਸੀ, ਦੋ ਹਜ਼ਾਰ ਪੰਜ ਦੇ ਵਿੱਚ ਜਿਹੜੇ ਪਿੰਡ ਸੀਗੇ ਇਹਨਾਂ ਦੇ ਨਰੇਗਾ ਦੇ ਕਾਰਡ ਵੀ ਬਣੇ ਸੀਗੇ। ਤਾਂ ਉਸ ਤੋਂ ਬਾਅਦ ਸਰਕਾਰ ਨੇ ਕਿਤੇ ਚਿੱਠੀ ਨਹੀਂ ਕੱਢੀ ਕਿ ਜਿਹੜੇ ਨਵੇਂ ਨਗਰ ਪਾਲਿਕਾ ਬਣੇ ਆ ਉੱਥੇ ਕੰਮ ਨਹੀਂ ਦਿੱਤਾ ਜਾਣਾ, ਕੰਮ ਉੱਥੇ ਦਿੱਤਾ ਜਾਊਗਾ। ਜੇ ਚਿੱਠੀ ਹੈਗੀ ਤੇ ਸਾਡੀ ਮੰਗ ਆ ਪ੍ਰਸ਼ਾਸਨ ਤੋਂ ਸਾਨੂੰ ਚਿੱਠੀ ਵਿਖਾ ਦਿੱਤੀ ਜਾਵੇ, ਅਸੀਂ ਸਬਰ ਕਰ ਲਈਏ। ਦੂਸਰੀ ਸਾਡੀ ਮੰਗ ਆ ਕਿ ਜੇਕਰ ਇਸ ਪਿੰਡਾਂ ਦੇ ਵਿੱਚ ਜੇ ਕੰਮ ਨਹੀਂ ਨਰੇਗਾ ਦਾ ਦਿੱਤਾ ਜਾਂਦਾ ਤਾਂ ਇਹ ਪਿੰਡ ਜਿਹੜੇ ਹੈਗੇ ਆ ਨਗਰ ਪਾਲਿਕਾ 'ਚ ਨਹੀਂ ਰਹਿਣਾ ਚਾਹੁੰਦੇ। ਇਹ ਕਹਿੰਦੇ ਆ ਕਿ ਨਗਰ ਪਾਲਿਕਾ ਭੰਗ ਹੋਣੀ ਚਾਹੀਦੀ ਹੈ। ਇਸ ਦੇ ਸੰਬੰਧ ਵਿੱਚ ਅਸੀਂ ਅ, ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਪਹੁੰਚਾਂਗੇ, ਤਾਂ ਨਾਲ ਸਾਡਾ ਜਿੰਨਾ ਜ਼ੋਰ ਲੱਗਿਆ ਧਰਨਾ ਪ੍ਰਦਰਸ਼ਨ ਵੀ ਕਰਾਂਗੇ। ਸਾਡੀ ਮੰਗ ਆ ਸਰਕਾਰ ਤੋਂ ਕੰਮ ਅ, ਜਿਹੜਾ ਹੈਗਾ ਇਸ ਇਹ ਕੰਮ ਜਿਹੜਾ ਨਰੇਗਾ ਚਲਾਈ ਜਾਵੇ, ਨਹੀਂ ਤਾਂ ਅਸੀਂ ਅ, ਤਿੱਖਾ ਸੰਘਰਸ਼ ਕਰਾਂਗੇ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।